ਰਿਪੀਲ ਕੀਤੇ ਗਏ ਸੀ, ਰਿਜ਼ੈਂਬਲ ਕਿੰਨੇ ਕੁ ਕਰਦੇ ਆ ਇਹ ਖਰੜੇ?
ਨਹੀਂ। ਨਹੀਂ, ਇਹ ਜਿਹੜੇ ਤਿੰਨ ਕਾਨੂੰਨ 2020 ਦੇ ਵਿੱਚ ਆਏ ਸੀ ਨਾ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ। ਇਹ ਜਿਹੜਾ ਖਰੜਾ ਉਹਨਾਂ ਨੇ ਭੇਜਿਆ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇੱਕ ਨੇਸ਼ਨ ਵਨ ਇਲੈਕਸ਼ਨ, ਇਹ ਉਹਦੇ ਨਾਲ ਮਿਲਦਾ ਜੁਲਦਾ ਹੈ ਵੀ ਮਾਰਕੀਟਿੰਗ ਸਿਸਟਮ ਪੂਰੇ ਨੇਸ਼ਨ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹੋਏ।
ਇੱਕ ਮੰਡੀ।
ਇੱਕ ਮੰਡੀ ਨਹੀਂ, ਇੱਕ ਮੰਡੀ ਨਹੀਂ, ਸਾਰਾ ਸਿਸਟਮ। ਜਿਹਦੇ ਲਾਇਸੈਂਸ, ਪੰਜਾਬ ਦਾ ਰਹਿਣ ਵਾਲਾ ਨੇ ਇੱਕ ਲਾਇਸੈਂਸ ਲੈ ਲਿਆ, ਉਹ ਕਿਸੇ ਸਟੇਟ 'ਚ ਵੀ ਜਾ ਕੇ ਖਰੀਦ ਫਰੋਖਤ ਕਰ ਸਕਦਾ। ਕਿਸਾਨ ਪੰਜਾਬ ਦਾ ਜਾ ਕੇ ਮਹਾਰਾਸ਼ਟਰ 'ਚ ਫਸਲ ਵੇਚ ਸਕਦਾ, ਮਹਾਰਾਸ਼ਟਰ ਦਾ ਆਣ ਕੇ ਪੰਜਾਬ 'ਚ ਵੇਚ ਸਕਦਾ। ਬਟ ਇਹ ਚੀਜ਼ ਕਹਿਣ ਦੀਆਂ ਗੱਲਾਂ ਨੇ। ਅੱਜ ਤੋਂ ਪਹਿਲਾਂ ਵੀ ਕਿਸਾਨ ਨੂੰ ਕੋਈ ਮਨਾਹੀ ਨਹੀਂ, ਪਰ ਕਿਸਾਨ ਨੂੰ ਜਾਣ ਵੀ ਕੋਈ ਨਹੀਂ ਦਿੰਦਾ। ਮੈਂ ਉੱਥੇ ਮਿਸਾਲ ਦਿੱਤੀ ਸੀ ਮੰਤਰੀ ਜੀ ਨੂੰ, ਮੈਂ ਕਿਹਾ ਵੀ ਜਦੋਂ ਪੰਜਾਬ ਦੇ ਵਿੱਚ ਝੋਨਾ ਅਰਾਈਵਲ ਵੱਧ ਜਾਂਦੀ ਹੈ, ਅਸੀਂ ਬੈਰੀਕੇਡਡ ਲਾ ਦਿੰਦੇ ਹਾਂ ਵੀ ਰਾਜਪੁਰਿਓਂ, ਪਟਿਆਲੇ ਤੋਂ ਕੋਈ ਐਂਟਰੀ ਨਹੀਂ ਕਰੂਗਾ ਕਿਸਾਨ ਖਨੌਰੀ ਤੋਂ। ਜਦੋਂ ਹਰਿਆਣੇ ਦੇ ਵਿੱਚ ਜ਼ਰੂਰਤ ਨਹੀਂ, ਉਹ ਬੈਰੀਕੇਡਰ ਲਾ ਦੇ ਵੀ ਨਾ ਬਾਸਮਤੀ ਆਊਗੀ, ਨਾ ਝੋਨਾ ਆਊਗਾ। ਉਹਦਾ ਤਾਂ ਅਮਲ ਤਾਂ ਆਪਾਂ ਕਰਦੇ ਨਹੀਂ। ਦੂਸਰੀ ਗੱਲ ਹੈ ਵੀ ਜਿਹੜਾ ਉਹ ਮਾਰਕੀਟਿੰਗ ਸਿਸਟਮ ਇਹਨਾਂ ਨੇ ਇੱਕ ਕਰਨ ਦੀ ਗੱਲ ਕਹੀ ਹੈ, ਉਹ ਜ਼ਿਆਦਾ ਈਸਟ ਇੰਡੀਆ ਜਿਹੜੇ ਸਾਡੀਆਂ ਸਟੇਟਾਂ ਨੇ, ਮਣੀਪੁਰ, ਤ੍ਰਿਪੁਰਾ, ਦੂਜਾ ਤੀਜਾ, ਉਹਨਾਂ ਵਾਸਤੇ। ਉੱਥੇ ਕੋਈ ਫਸਲ ਪੈਦਾ ਕਰਦੇ ਨਹੀਂ, ਉਹ ਤਾਂ ਫੁੱਲ ਫਲਾਵਰ ਦੂਜਾ ਤੀਜਾ ਹੁੰਦਾ, ਜਾਂ ਕੋਈ ਹੋਰ ਸਟੇਟਾਂ ਨੇ, ਆਂਧਰਾ ਵਗੈਰਾ, ਉੱਥੇ ਕਰਿਆਨਾ ਵਗੈਰਾ ਹੁੰਦਾ। ਕਣਕ ਤੇ ਝੋਨਾ ਤਕਰੀਬਨ ਪੰਜਾਬ, ਹਰਿਆਣਾ ਜਾਂ ਪੰਜ ਚਾਰ ਸਟੇਟਾਂ ਹੋਣ ਜਿਹੜੀਆਂ ਐਡ ਕੀਤੀਆਂ ਉਹਦੇ ਵਿੱਚ। ਉਹ ਚਾਹੁੰਦੇ ਕੀ ਹੈ ਕਿ ਪੰਜਾਬ ਹਰਿਆਣੇ ਦੇ ਵਿੱਚ ਜਿਹੜਾ ਮੰਡੀਕਰਨ ਸਿਸਟਮ ਹੈ, APMC act ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀਆਂ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਪ੍ਰਾਈਵੇਟ ਮੰਡੀਆਂ ਦੇ ਵਿੱਚ ਕੋਈ ਟੈਕਸ ਨਹੀਂ ਹੋਣਾ ਚਾਹੀਦਾ, ਨਾ ਮਾਰਕੀਟ ਫੀਸ, ਨਾ RDF, ਨਾ ਕੋਈ ਆੜ੍ਹਤ। ਅਸਲ ਜੋ ਜਿਹੜੀ ਤੁਸੀਂ ਪਹਿਲਾਂ ਸਵਾਲ ਕੀਤਾ, ਤਿੰਨ ਕਾਲੇ ਕਾਨੂੰਨ ਵਾਲੀ ਗੱਲ ਕਰਦੇ ਆ ਜਿਹੜੇ ਵਾਪਸ ਲਏ ਪ੍ਰਧਾਨ ਮੰਤਰੀ ਜੀ ਨੇ, ਅਸਲ 'ਚ ਉਹਦੇ ਨਾਲ ਮਿਲਦਾ ਜੁਲਦਾ ਨੁਕਤਾ ਇਹ ਹੀ ਹੈ ਵੀ ਕਿਸੇ ਤਰੀਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਪੰਜਾਬ ਦੇ ਵਿੱਚ ਇਹਦੇ ਤੇ ਆਣ ਕੇ ਕਬਜ਼ਾ ਕਰ ਲੈਣ। ਹਿਮਾਚਲ ਦੇ ਵਿੱਚ ਅੱਜ ਤੋਂ 5-4 ਸਾਲ ਪਹਿਲਾਂ ਜਿਹੜੀ ਕਾਰਪੋਰੇਟ ਘਰਾਣਿਆਂ ਨੇ ਉੱਥੇ ਸੇਬ ਦਾ ਕਹਿਤਾ, ਅਸੀਂ ਸੇਬ ਖਰੀਦਾਂਗੇ, ਉਹਨਾਂ ਨਾਲ ਕੰਟਰੈਕਟ ਫਾਰਮਿੰਗ ਕਰ ਲਈ ਵੀ ਤੁਸੀਂ ਇੰਨੇ ਏਕੜ ਬੀਜੋ, ਅਸੀਂ ਤੁਹਾਨੂੰ ਆਹ ਰੇਟ ਦਿਆਂਗੇ। ਉੱਥੇ ਹੌਲੀ ਹੌਲੀ ਜਿਹੜੀ ਮੰਡੀਆਂ ਸੀ, ਜਿੱਥੇ ਫਸਲ ਵੇਚਣ ਵਾਸਤੇ ਕਿਸਾਨ ਜਾਂਦਾ ਸੀ, ਆਪਦੇ ਸੇਬ ਪੇਟੀਆਂ ਲੈ ਕੇ ਜਾਂਦਾ ਸੀ, ਉੱਥੇ ਆਕਸ਼ਨ ਦੇ ਉੱਤੇ ਸੇਬ ਵਿਕ ਜਾਂਦਾ ਸੀ, ਉਹਨਾਂ ਨੂੰ ਹੌਲੀ ਹੌਲੀ ਲੋਕਾਂ ਨੇ ਮੁੱਖ ਮੋੜ ਲਿਆ, ਮੰਡੀਆਂ ਖਤਮ ਹੋ ਗਈਆਂ। ਜਿਹੜੇ ਵਪਾਰੀ ਸੀ, ਜਿਵੇਂ ਆਪਣੇ ਆੜ੍ਹਤੀਏ ਅਨਾਜ ਦੇ ਨੇ, ਇਸ ਤਰ੍ਹਾਂ ਉੱਥੇ ਫਰੂਟ ਦੇ ਵਪਾਰੀ ਸੀ, ਉਹ ਹੌਲੀ ਹੌਲੀ ਦੁਕਾਨਾਂ ਛੱਡ ਕੇ ਆਪਦੇ, ਕੋਈ ਦਿੱਲੀ ਦਾ ਸੀ, ਕੋਈ ਕਿਤੋਂ ਦਾ ਸੀ, ਵਾਪਸ ਚਲੇ ਗਏ। ਉਹ ਮੰਡੀਆਂ ਖਤਮ ਹੋ ਗਈਆਂ। 2-3 ਸਾਲ ਬਾਅਦ ਉਹਨਾਂ ਨੇ ਟਿਕਟ ਆਪਣੀ ਸ਼ੁਰੂ ਕਰਤੀ ਵੀ ਇਹ ਤੁਹਾਡਾ ਜਿਹੜਾ ਸੇਬ ਹੈ, ਜਿਹੜਾ ਅਸੀਂ ਸਾਈਜ਼ ਲਿਆ ਸੀ, ਉਹ ਸਾਈਜ਼ ਨਾਲ ਮੇਲ ਨਹੀਂ ਖਾਂਦਾ, ਇਹਦੀ ਗ੍ਰੇਡਿੰਗ ਕਰੋ। ਗ੍ਰੇਡਿੰਗ ਕਰਨ ਦੇ ਵਿੱਚ ਜਿਹੜਾ ਛੋਟਾ ਸੀ ਸਾਈਜ਼, ਉਹ 10-15 ਰੁਪਏ ਕਿਲੋ ਵਿਕਣ ਲੱਗ ਪਿਆ, ਜਿਹੜਾ 50 ਵਾਲਾ 60-70 ਵਿਕਣ ਲੱਗ ਪਿਆ। ਕੁੱਲ ਮਿਲਾ ਕੇ ਕਿਸਾਨ ਉੱਥੋਂ ਦਾ ਬਰਬਾਦ ਹੋ ਗਿਆ। ਇਹ ਚੀਜ਼ ਇੱਥੇ ਚਾਹੁੰਦੇ ਆ ਵੀ ਪੰਜਾਬ ਦੇ ਸੈਲੋ, ਜੋ ਅੱਜ ਮੁੱਖ ਮੁੱਦਾ ਸੀ ਵੀ ਸੈਲੋ ਪੰਜਾਬ ਦੇ ਵਿੱਚ ਬਣਨ ਤੇ ਪ੍ਰਾਈਵੇਟ ਮੰਡੀਆਂ ਬਣਨ, ਉੱਥੇ ਸਟੇਟਾਂ ਜਿਹੜੀਆਂ ਟੈਕਸ ਫ੍ਰੀ ਕਰ ਦੇਣ। ਹੁਣ ਜਿਹੜਾ ਮਾਰਕੀਟ ਕਮੇਟੀ ਦਾ ਯਾਰਡ ਹੈ, ਉੱਥੇ 3% ਮਾਰਕੀਟ ਫੀਸ ਹੈ, 3% RDF ਹੈ।
2% ਆੜ੍ਹਤ ਹੈ, APMC act ਦੇ ਤਹਿਤ 2.5% ਆ, ਬਟ ਮਿਲਦੀ ਅੱਜ ਦੀ ਡੇਟ 'ਚ 2% ਪਈ। ਜਿਹਦੇ ਮੈਂ ਅੱਜ ਵੀ ਖੁੱਡੀਆਂ ਸਾਹਿਬ ਨਾਲ ਗੱਲ ਕੀਤੀ ਹੈ ਵੀ ਤੁਸੀਂ 7 ਅਕਤੂਬਰ ਨੂੰ ਸਾਰੇ ਪ੍ਰੈਸ ਦੇ ਵਿੱਚ ਕਹਿ ਕੇ ਕਿਉਂ ਵੀ ਆੜ੍ਹਤੀ ਨੂੰ 2.5% ਕਮਿਸ਼ਨ ਮਿਲੂਗਾ। ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ, ਤੁਹਾਡੀ ਹਾਜ਼ਰੀ ਕੀਤਾ। ਚੀਫ ਸੈਕਟਰੀ ਉਸ ਵੇਲੇ ਦੇ ਅਨੁਰਾਗ ਵਰਮਾ ਜੀ ਅੱਜ ਨਾਲ ਸੀਗੇ, ਜਿਹੜੇ ਹੁਣ ਬੈਠੇ ਨੇ ਸ਼੍ਰੀ ਕੈਪਸਨਾ ਜੀ, ਉਹ ਵੀ ਮੀਟਿੰਗ 'ਚ ਹਾਜ਼ਰ ਸੀ, ਹੋਰ ਸਾਰੇ ਅਫਸਰ ਸੀ, ਤੁਸੀਂ ਵੀ ਪ੍ਰੈਸ ਵਾਲੇ ਬਾਹਰ ਖੜੇ ਸੀ ਉੱਥੇ ਸੀਐਮ ਹਾਊਸ ਦੇ। 7 ਅਕਤੂਬਰ ਦੀ ਗੱਲ ਹੈ। ਮੈਂ ਕਿਹਾ ਸਾਡੀ ਉਹ ਗੱਲ ਪੂਰੀ ਕਰੋ, ਨਹੀਂ ਤਾਂ ਕਣਕ ਦਾ ਸੀਜ਼ਨ ਆ ਰਿਹਾ, ਸਾਨੂੰ 1 ਅਪ੍ਰੈਲ ਨੂੰ ਪੰਜਾਬ ਦੀਆਂ ਮੰਡੀਆਂ ਬੰਦ ਕਰਨੀਆਂ ਪੈਣਗੀਆਂ। ਕਹਿੰਦੇ ਨਹੀਂ, ਇਹ ਤੁਹਾਡੀ ਜਿਹੜੀ ਗੱਲ ਹੈ ਜਲਦੀ ਮੀਟਿੰਗ ਕਰਾ ਕੇ, ਸੀਐਮ ਸਾਹਿਬ ਆਸਟ੍ਰੇਲੀਆ ਗਏ, ਵਾਪਸ ਆਉਂਦੇ ਤੁਹਾਡੀ ਮੀਟਿੰਗ ਕਰਾ ਕੇ ਤੁਹਾਡੀ ਅੜਤ ਪੂਰੀ ਕਰਦੇ ਆ, ਕਿਉਂਕਿ ਹਰਿਆਣੇ ਨੇ ਨੋਟੀਫਿਕੇਸ਼ਨ ਕਰਤਾ। ਹੁਣ ਅੱਜ ਦਾ ਮੁੱਦਾ ਇਹ ਸੀ ਕਿ ਪੰਜਾਬ ਦੇ ਵਿੱਚ ਸੈਲੋ ਐਂਡ ਪ੍ਰਾਈਵੇਟ ਮੰਡੀਆਂ ਵਿਦਆਊਟ ਐਨੀ ਟੈਕਸਸ, ਅਗਰ ਟੈਕਸ ਨਹੀਂ ਲਵਾਂਗੇ ਤੇ ਮਾਰਕ ਪੰਜਾਬ ਕਿਵੇਂ ਬਚੇਗਾ? ਆਰਡੀਐਫ ਦੇ ਨਾਲ ਪੰਜਾਬ ਦੀਆਂ ਸੜਕਾਂ ਜਿਹੜੀਆਂ ਮੰਡੀਆਂ ਨੂੰ ਅਪਰੋਚ ਕਰਦੀਆਂ ਨੇ, ਸ਼ਹਿਰਾਂ ਨੂੰ ਅਪਰੋਚ ਕਰਦੀਆਂ ਨੇ, ਕਿਸਾਨ ਦੀਆਂ ਅੱਜ ਤਕਰੀਬਨ ਸੜਕਾਂ ਸਾਰੀਆਂ ਟੁੱਟ ਭੱਜ ਗਈਆਂ, ਕੋਈ ਬਰਸਾਤਾਂ ਨਾਲ ਟੁੱਟ ਗਈਆਂ, ਕੋਈ ਸਮਾਂ ਪਾ ਕੇ ਟੁੱਟ ਗਈਆਂ। ਉਹਨਾਂ ਦੀ ਡਿਵੈਲਪਮੈਂਟ ਕਿਵੇਂ ਹੋਗੀ ਜੇ ਸਾਡੇ ਕੋਲ ਫੰਡਸ ਨਹੀਂ ਹੋਣਗੇ? ਇਹ ਗਵਰਨਮੈਂਟ ਆਫ ਇੰਡੀਆ ਚਾਹੁੰਦੀ ਹੈ। ਵੇਖੋ, ਅੱਜ ਦੇਸ਼ ਦੇ ਵਿੱਚ ਬਾਹਲੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹ ਉੱਥੋਂ ਪਾਸ ਹੋ ਜਾਣਾ ਹੈ। ਰਹਿ ਜਾਣੀਆਂ ਕੁਝ ਚੰਦ ਸਟੇਟਾਂ ਜਿੱਥੇ ਜਿਵੇਂ ਕਾਂਗਰਸ ਸਰਕਾਰ ਹੈ ਜਾਂ ਕਾਂਗਰਸ ਨਾਲ ਮਿਲੀ ਜੁਲੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਸਰਕਾਰ ਹੈ, ਇੱਥੇ ਅੜਚਨ ਆਏਗੀ। ਅਸੀਂ ਉਹਨਾਂ ਨੂੰ ਇੱਕ ਇੱਕ ਆਵਾਜ਼ ਦੇ ਗੱਲ ਕਹੀ ਹੈ ਪੂਰੇ ਆੜ੍ਹਤੀਆ ਵਰਗ ਨੇ ਵੀ ਇਹ ਜਿਹੜਾ ਖਰੜਾ ਹੈ, ਇਹਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ, ਆਲ ਪਾਰਟੀ ਮੀਟਿੰਗ ਬੁਲਾ ਕੇ ਇਹਨੂੰ ਰਿਜੈਕਟ ਕਰੋ। ਇਹ ਪੰਜਾਬ 'ਚ ਹਿੱਤ ਨਹੀਂ, ਕਿਉਂਕਿ ਪੰਜਾਬ ਦਾ APMC act ਜਿਹੜਾ ਹੈ, ਅਸੀਂ ਕਹਿੰਦੇ ਕਿ ਏਸ਼ੀਆ ਦਾ ਬਿਹਤਰੀਨ ਐਕਟ ਹੈ ਇਹ। ਲੇਕਿਨ ਮੈਂ ਏਸ਼ੀਆ ਦੀ ਨਹੀਂ ਕਹਿੰਦਾ, ਇਹ ਵਰਲਡ ਦਾ ਪੂਰਾ ਬਿਹਤਰੀਨ ਹੈ, ਜਿੱਥੇ ਕਿਸਾਨ ਨੂੰ 500 ਮੀਟਰ ਤੇ, 1 ਕਿਲੋਮੀਟਰ ਤੇ, 2 ਕਿਲੋਮੀਟਰ ਤੇ ਮੰਡੀ ਮਿਲਦੀ ਹੈ, ਪਰਚੇਜ਼ ਸੈਂਟਰ ਮਿਲਦਾ ਹੈ। ਕਿਸਾਨ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਕੇ ਫਸਲ ਵੇਚਦਾ ਹੈ, ਉਹਨੂੰ ਕੋਈ ਕਿਰਾਇਆ ਭਾੜਾ ਨਹੀਂ ਪੈਂਦਾ। ਆਪਦੀ ਟਰਾਲੀ ਤੇ ਲੱਗਿਆ, ਜਾ ਕੇ ਕਿਲੋਮੀਟਰ ਤੇ ਵੇਚ ਕੇ ਘਰੇ ਆ ਗਿਆ। ਰਾਤ ਨੂੰ ਮੁੰਡਾ ਸਵਾਤਾ, ਬਜ਼ੁਰਗ ਸਵਾਤਾ, ਉਹਨੂੰ ਰਾਖੀ ਦੀ ਲੋੜ ਵੀ ਨਹੀਂ, ਅਗਲੇ ਦਿਨ ਕੋ ਵਾਪਸ ਆ ਜਾਂਦਾ। ਜੇ ਵੱਡੀਆਂ ਮੰਡੀਆਂ ਖੋਲ੍ਹਣਗੀਆਂ, ਉਹ ਖੋਲ੍ਹਣਗੀਆਂ 100 ਕਿਲੋਮੀਟਰ ਤੇ, 200, ਜਿਵੇਂ ਰਾਜਸਥਾਨ 'ਚ। ਰਾਜਸਥਾਨ ਤੁਸੀਂ ਗੰਗਾਨਗਰ ਤੋਂ ਤੁਰ ਪਓ, 200 ਕਿਲੋਮੀਟਰ ਤੇ ਮੰਡੀ ਕੋਈ ਨਹੀਂ, 250 ਕਿਲੋਮੀਟਰ ਤੇ ਮੰਡੀ ਕੋਈ ਨਹੀਂ। ਉਹ ਪ੍ਰਾਈਵੇਟ ਮੰਡੀਆਂ ਵਾਲੇ ਕੀ ਕਰਨਗੇ? ਜਿਵੇਂ ਜੀਓ ਨੇ ਮੋਬਾਈਲ ਲਿਆਂਦਾ ਸਿਸਟਮ, ਤੁਹਾਨੂੰ ਯਾਦ ਹੋਣਾ, 6-6 ਮਹੀਨੇ ਫ੍ਰੀ ਦਿੱਤਾ। ਮੈਂ ਲੋਕਾਂ ਦੀ ਗੱਲ ਕੀ ਕਰਾਂ, ਮੈਂ 2 ਘੰਟੇ ਬੈਠਾ ਰਿਹਾ ਸਿਮ ਲੈਣ ਵਾਸਤੇ ਫ੍ਰੀ ਦਾ। ਅੱਜ ਸਭ ਤੋਂ ਜ਼ਿਆਦਾ ਰੇਟ ਉਹਦੇ, ਕਿਉਂਕਿ ਸਾਰੀ ਮਾਰਕੀਟਿੰਗ ਉਹਦੇ ਹੱਥ 'ਚ ਆ ਗਈ ਆ। ਉਹੀ ਇਹ ਚਾਰ ਬੰਦੇ ਰਹਿ ਗਏ ਹੁਣ ਮੋਬਾਈਲ ਦੇ ਵਿੱਚ। ਇਸੇ ਤਰ੍ਹਾਂ ਇਹ ਚਾਰ ਬੰਦੇ ਰਹਿ ਜਾਣਗੇ, ਜਿਹੜਾ 45,000 ਆੜ੍ਹਤੀ ਉਹ ਬਰਬਾਦ ਹੋ ਜੂ। ਕਿਸਾਨ ਜਿਹੜਾ ਮਜਬੂਰ ਹੋ ਜੂਗਾ, ਇਹਨਾਂ ਕੋਲ 2-3 ਸਾਲ ਵਾਸਤੇ ਮਹਿੰਗੇ ਰੇਟ ਤੇ ਵੇਚੂ। ਉਸ ਤੋਂ ਬਾਅਦ ਆ ਮੋਬਾਈਲ ਵਾਲਾ ਹਾਲ ਹੋਊਗਾ, ਜਿਹੜਾ 99 ਰੁਪਏ 'ਚ ਮਿਲਦਾ ਸੀ ਤੁਹਾਨੂੰ ਪੈਕੇਜ, ਅੱਜ 599 'ਚ ਹੈ। ਅਗਲੇ ਸਾਲ ਕਰ ਦੇਣਗੇ 699, 700, 800, ਫਿਰ ਲੁੱਟ ਖਸੁੱਟ ਹੋਊਗੀ ਜਿਵੇਂ ਪਹਿਲਾਂ ਇਹ ਹੁੰਦੀ ਰਹੀ ਹੈ।
ਪ੍ਰਧਾਨ ਸਾਹਿਬ, ਤੁਸੀਂ ਸਟੇਕ ਹੋਲਡਰ ਹੋ, ਕੋਈ ਸੈਂਟਰ ਨੇ ਜਦੋਂ ਇਹ ਖਰੜਾ ਤਿਆਰ ਕੀਤਾ ਸੀ, ਉਦੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਨਹੀਂ, ਨਹੀਂ, ਉਹਨਾਂ ਕਿਸੇ ਨੂੰ ਨਹੀਂ ਪੁੱਛਿਆ। ਉਹਨਾਂ ਤਾਂ ਲੁਕਵੇਂ ਢੰਗ ਦੇ ਨਾਲ ਸਾਰੀਆਂ ਸਟੇਟਾਂ ਭੇਜਤਾ ਵੀ ਇੱਕ ਮਹੀਨੇ 'ਚ ਇਹਦੀ ਪ੍ਰਵਾਨਗੀ ਦੇ ਕੇ ਭੇਜੋ। ਇਹ ਤਾਂ ਕਿਸਾਨ ਜਥੇਬੰਦੀਆਂ ਨੇ ਅੰਦਰ ਖਾਤੇ ਪਤਾ ਲੱਗਾ ਤੇ ਪੰਜਾਬ ਸਰਕਾਰ ਹਰਕਤ 'ਚ ਆਈ ਹੈ, ਨਹੀਂ ਤਾਂ ਹੋ ਸਕਦਾ ਟਾਈਮ ਲੰਘ ਚੱਲਿਆ ਸੀ। ਪੰਜਾਬ ਨੇ ਵੀ ਇਹ ਖਰੜਾ ਹੋ ਸਕਦਾ ਲੋਕਾਂ ਦੇ ਵਿੱਚ ਲਿਆਉਂਦੇ ਨੇ, ਐਵੇਂ ਦੱਬਿਆ ਦੱਬਿਆ ਰਹਿ ਜਾਂਦਾ। ਉਹਦਾ ਟਾਈਮ ਜਿਹੜਾ ਉਹ ਮੈਂ ਸਮਝਦਾ ਵੀ ਐਕਸਪਾਇਰ ਹੋ ਜਾਂਦਾ ਤੇ ਆਪਣੇ ਆਪ ਹੀ ਲਾਗੂ ਹੋ ਸਕਦਾ ਸੀ। ਪੰਜਾਬ ਸਰਕਾਰ ਵੀ ਹੁਣ ਉੱਠੀ ਹੈ 5-7 ਦਿਨ ਦੀ, 10 ਦਿਨ ਪਹਿਲਾਂ ਜਦੋਂ ਡੱਲੇਵਾਲ ਦੇ ਕੇਸ ਦੇ ਵਿੱਚ ਹੀ ਪੰਧੇਰ ਹੁਣੀ ਸਾਰੇ ਮਿਲ ਕੇ ਗਏ ਆ, ਰਾਜੇਵਾਲ ਸਾਹਿਬ ਮਿਲ ਕੇ ਗਏ ਆ, ਇਹ ਹੁਣ ਹੀ ਸਰਕਾਰ ਜਾਗੀ ਹੈ। ਖਰੜਾ ਦਾ ਆਏ ਨੂੰ ਮਹੀਨਾ ਹੋ ਚੁੱਕਾ ਹੈ।
ਆਬਜੈਕਸ਼ਨ ਦਾ ਆਪਸ਼ਨ ਹੈਗਾ ਉਹਦੇ ਚ?
ਹਾਂ, ਉਹ ਤਾਂ ਆਪਦੀ ਵੇਖੋ, ਉਹਨਾਂ ਨੇ ਵੇਖੋ ਸਰਕਾਰ ਤੋਂ ਪੁੱਛਿਆ ਵੀ ਇਹਨੂੰ ਲਾਗੂ ਕਰੋ ਜਾਂ ਇਹਦੇ ਤੇ ਆਬਜੈਕਟ ਕਰੋ। ਅਸੀਂ ਕਿਹਾ ਵੀ ਇਹ ਜਿਹੜਾ ਪੰਜਾਬ ਦੇ ਹਿੱਤ 'ਚ ਨਹੀਂ, ਇਹ ਜਿਹੜੀਆਂ ਦੂਜੀਆਂ ਸਟੇਟਾਂ ਨੇ ਜਿੱਥੇ ਕਣਕ, ਝੋਨਾ ਵਗੈਰਾ ਫਸਲਾਂ ਨਹੀਂ ਹੁੰਦੀਆਂ, ਫੁੱਲ ਫਲਾਵਰ ਦੂਜਾ ਤੀਜਾ ਫਰੂਟ ਹੁੰਦੇ ਆ, ਉਹਨਾਂ ਦੀ ਰਾਏ ਲਵੋ। ਸਾਡੇ ਨਾਲ ਇਹਦਾ ਕੋਈ ਕੰਪੀਟੀਸ਼ਨ, ਕਿਉਂਕਿ APMC act ਹੈ ਉਹ ਬਿਹਤਰੀਨ ਹੈ। 2006 ਦੇ ਵਿੱਚ ਬਿਹਾਰ ਦੇ ਵਿੱਚ APMC act ਖਤਮ ਕਰਤਾ। ਅੱਜ ਉੱਥੇ ਦੇ ਕਿਸਾਨ ਦਾ ਕੀ ਹਾਲ ਹੈ? ਜਿਹੜੀ ਤੁਸੀਂ ਮੰਡੀਆਂ 'ਚ ਕਈ ਵਾਰੀ ਜਾਂਦੇ ਹੋ, ਸਾਥੀ ਸਾਰੇ ਪੰਜਾਬੀ ਹੋ ਤੁਸੀਂ, ਮੰਡੀਆਂ ਦੇ ਵਿੱਚ ਅੱਜ ਜਿਹੜੇ ਬਿਹਾਰੀ ਮਜ਼ਦੂਰ ਆਉਂਦੇ ਨੇ ਉਹ 5-5, 10-10 ਏਕੜ ਦੇ, 20 ਏਕੜ ਦੇ ਜ਼ਮੀਨ ਦੇ ਮਾਲਕ ਹੈ, ਪਰ ਉੱਥੇ APMC act ਨਾ ਹੋਣ ਕਰਕੇ, ਮੰਡੀਕਰਨ ਸਿਸਟਮ ਨਾ ਹੋਣ ਕਰਕੇ ਅੱਜ ਉਹ ਮਜ਼ਦੂਰ ਬਣ ਗਏ ਆ। ਇਹੋ ਚੀਜ਼ ਪੰਜਾਬ ਨਾਲ ਹੋਣੀ ਹੈ ਜੇ APMC act ਖਤਮ ਹੋ ਗਿਆ। ਆਹ ਜਿਹੜਾ ਖਰੜਾ ਜਿਹਾ ਕਹਿੰਦੇ ਲਾ ਦਿਓ ਵੀ ਆਲ ਇੰਡੀਆ ਦੇ ਵਿੱਚ ਪ੍ਰਾਈਵੇਟ ਮੰਡੀਆਂ ਖੋਲ੍ਹ ਦਿਓ, ਸੈਲੋ ਖੋਲ੍ਹ ਦਿਓ, ਆੜ੍ਹਤੀਏ ਖਤਮ ਕਰ ਦਿਓ, ਕਿਸਾਨ ਨੂੰ ਉਹਦੀ ਆਪਸ਼ਨ ਦੇ ਦਿਓ ਜੀ ਪ੍ਰਾਈਵੇਟ ਮੰਡੀ ਆਓ। ਜਦੋਂ ਤੁਸੀਂ ਪ੍ਰਾਈਵੇਟ ਨਵੀਂ ਦੁਕਾਨ ਤੇ ਜਾਓਗੇ, ਪਹਿਲਾਂ ਸੌਦੇ ਦਾ ਭਾਅ ਘੱਟ ਦੱਸ ਦਿੰਦਾ ਤੇ ਬੰਦਾ ਕਹਿੰਦਾ ਯਾਰ ਪੁਰਾਣਾ ਦੁਕਾਨਦਾਰ ਬੜਾ ਲੁੱਟਦਾ ਇਹ, ਨਾ ਉਧਰ ਜੋਗਾ ਰਹਿੰਦਾ, ਨਾ ਉਧਰ ਜੋਗਾ ਰਹਿੰਦਾ। ਇਹ ਉਹ ਕਰਨਾ ਚਾਹੁੰਦੇ, ਅਸੀਂ ਇਹਨੂੰ ਰਿਜੈਕਟ ਕਰਦੇ ਹਾਂ।